ਮਾਮਲਾ ਹੁਣ ਜਿਹੜਾ ਹੈਗਾ ਉਹ ਕਿੱਥੇ ਤੱਕ ਪਹੁੰਚਿਆ ਹੈਗਾ ਸਕੂਲ ਨੂੰ ਲੈ ਕੇ, ਜੋ ਬੀਤੇ ਕਈ ਦਿਨਾਂ ਤੋਂ ਵਿਵਾਦ ਚੱਲ ਰਿਹਾ? ਕੱਲ ਵੀ ਪੇਰੈਂਟਸ ਧਰਨੇ ਤੇ ਬੈਠੇ ਹੋਏ ਸੀਗੇ ਔਰ ਉਹਨਾਂ ਦਾ ਕਹਿਣਾ ਸੀਗਾ ਕਿ ਬੱਚੇ ਜਿਹੜੇ ਹੈਗੇ ਆ, 2000 ਤੋਂ ਪਲੱਸ ਬੱਚੇ ਹੈਗੇ ਆ, ਤਾਂ ਉਹਨਾਂ ਦਾ ਭਵਿੱਖ ਜਿਹੜਾ ਹੈਗਾ ਉਹਦਾ ਕੀ ਹੋਏਗਾ?
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦਾ ਕਿ ਕੱਲ ਮੈਂ ਸਾਡੇ ਜਲਾਲਾਬਾਦ ਦੇ ਜਿਹੜੇ ਐਮਐਲਏ ਹੈ ਗੋਲਡੀ ਕੰਬੋਜ ਜੀ, ਉਹਨਾਂ ਦੀ ਮੈਂ ਪ੍ਰੈਸ ਵਾਰਤਾ ਸੁਣੀ ਸੀਗੀ। ਉਹਨਾਂ ਨੇ ਐਲੀਗੇਸ਼ਨ ਲਾਇਆ ਸੀ ਕਿ ਪ੍ਰਾਈਵੇਟ ਸਕੂਲ ਹੈ ਇਹ, ਸਾਡੀ ਪ੍ਰਾਪਰਟੀ ਹੈ। ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹ ਕੋਈ ਮਾਨ ਪਰਿਵਾਰ ਦੀ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈ, ਇਹ ਇਲਾਕੇ ਦੀ ਸੰਸਥਾ ਹੈ। ਸਾਡੇ ਸਵਰਗਵਾਸੀ ਪਿਤਾ ਸਾਹਿਬ ਜੋਰਾ ਸਿੰਘ ਮਾਨ ਨੇ ਇੱਕ ਸੁਪਨਾ ਸੰਜੋਇਆ ਸੀਗਾ ਕਿ ਸਾਡਾ ਇਲਾਕਾ ਐਜੂਕੇਸ਼ਨ ਪੱਖੋਂ ਬੜਾ ਪਛੜਿਆ ਹੋਇਆ ਸੀਗਾ। ਉਹਨਾਂ ਨੇ ਇਹਦੀ ਬਿਹਤਰੀ ਵਾਸਤੇ ਇਹਨੂੰ ਸੰਸਥਾ ਨੂੰ ਬਣਾਇਆ ਸੀਗਾ। ਤਕਰੀਬਨ 23-24 ਸਾਲ ਹੋ ਗਏ ਅੱਜ ਇਹ ਸੰਸਥਾ ਨੂੰ ਚੱਲਦੀ ਨੂੰ, 24ਵਾਂ ਸਾਲ ਚੱਲ ਰਿਹਾ ਹੈ। ਤੇ ਸੰਸਥਾ ਇਲਾਕੇ ਦੇ ਸਹਿਯੋਗ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਪਰ ਪਿਛਲੇ ਕੁਝ ਸਮੇਂ ਤੋਂ ਇਹਦੀ ਜ਼ਮੀਨ ਦਾ ਵਿਵਾਦ ਜਿਹੜਾ ਚੱਲ ਰਿਹਾ ਸੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਦੇ ਵਿੱਚ ਦੋ ਛੱਪੜ ਸੀਗੇ
ਜੀ,
ਇੱਕ ਚੜ੍ਹਦੇ ਵਾਲੇ ਪਾਸੇ ਤੇ ਇੱਕ ਛਿਪਦੇ ਵਾਲੇ ਪਾਸੇ। ਇਹ ਛੱਪੜ ਹੈ ਜਿਹੜਾ 22 ਕਨਾਲਾਂ ਦੇ ਵਿੱਚ ਸੀਗਾ ਤੇ ਪ੍ਰਾਈਵੇਟ ਧਿਰਾਂ, ਪ੍ਰਾਈਵੇਟ ਪਾਰਟੀਆਂ ਦੀ ਮਾਲਕੀ ਹੈ, ਸਾਡੇ ਸਾਰੇ ਪਰਿਵਾਰਾਂ ਦੀ ਮਾਲਕੀ ਹੈ ਇਹਦੇ 'ਚ। ਕੋਈ ਇਹ ਪੰਚਾਇਤ ਦੀ ਜ਼ਮੀਨ ਨਹੀਂ ਗੀ, ਇਹ ਸਾਡੀ ਸਾਰੇ ਘਰਾਂ ਦੀ ਮਾਲਕੀ। ਉਦੋਂ ਸਾਰਿਆਂ ਨੇ ਰਜਾਮੰਦੀ ਨਾਲ ਛੱਪੜ ਭਰ ਕੇ ਇੱਥੇ ਗਰਾਊਂਡ ਬਣਾਤਾ ਸੀ। ਜਿਹੜੀ ਜਗ੍ਹਾ ਦੇ ਵਿੱਚ ਆਪਾਂ ਬੈਠੇ ਹਾਂ, ਅੱਜ ਸਕੂਲ ਦੀ ਬਿਲਡਿੰਗ ਬਣੀ ਵੀ ਹੈ, ਇਹ ਜਗ੍ਹਾ ਸਕੂਲ ਦੀ ਮਾਲਕੀ ਹੈ, ਸਕੂਲ ਦੇ ਨਾਂ ਰਜਿਸਟਰੀ ਹੋਈ ਵੀ ਹੈ। ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਕਿਹਾ ਤੇ ਕੱਲ ਵੀ ਮੈਨੂੰ ਪਤਾ ਲੱਗਿਆ ਵੀ 55 ਕਨਾਲਾਂ ਕਹਿੰਦੇ ਜ਼ਮੀਨ ਜਿਹੜੀ ਪੰਚਾਇਤ ਦੀ ਹੈ, 22 ਕਨਾਲਾਂ ਦੇ ਵਿੱਚੋਂ 20 ਕਨਾਲਾਂ ਜੋ ਇਹਨਾਂ ਦੇ ਮਿੰਤੀ ਦੀ ਰਿਪੋਰਟ ਆ, ਉਹ ਸਕੂਲ ਦੇ ਥੱਲੇ ਛੱਪੜ ਦੀ ਜ਼ਮੀਨ ਆ, ਉਹ ਪ੍ਰਾਈਵੇਟ ਮਾਲਕਾਂ ਦੀ ਜ਼ਮੀਨ ਆ। ਇੱਕ 2 ਕਨਾਲਾਂ ਜ਼ਮੀਨ ਜ਼ਰੂਰ ਹੈਲਥ ਡਿਪਾਰਟਮੈਂਟ ਦੀ ਜਿਹੜੀ ਹੈਗੀ ਆ, ਉਹਦੇ ਚੋਂ ਕੁਝ ਹਿੱਸਾ ਸਕੂਲ ਦੇ ਕਬਜ਼ੇ 'ਚ ਆਉਂਦਾ ਹੈ, ਜਿਹਦਾ ਮੇਨ ਮੁੱਦਾ ਹੈ। ਤੇ 7-8 ਕਨਾਲਾਂ ਜ਼ਮੀਨ ਜਿਹੜੀ ਇਧਰ ਹੋਸਟਲ ਵਾਲੇ ਪਾਸੇ ਹੈ, ਉਹਦੇ ਵੱਟੇ ਸਕੂਲ ਨੇ ਸਟੇਡੀਅਮ ਨੂੰ ਜ਼ਮੀਨ ਦਿੱਤੀ ਵੀ ਹੈ, ਪੰਚਾਇਤ ਨੂੰ ਜ਼ਮੀਨ ਦਿੱਤੀ ਵੀ ਹੈ, 8 ਕਨਾਲਾਂ 16 ਮਰਲੇ ਕਿ ਕਿੰਨੀ।
ਉਹਦਾ ਵਟਾਂਦਰਾ ਨਹੀਂ ਹੋਇਆਗਾ, ਪਰ ਜ਼ਮੀਨ ਉਹਦੇ ਵੱਟੇ ਸਕੂਲ ਨੇ ਮੁੱਲ ਲੈ ਕੇ ਦਿੱਤੀ ਵੀ ਹੈ। ਇਹਨਾਂ ਨੇ ਸਾਰੀ ਪੰਚਾਇਤ ਵਾਲੀ ਜ਼ਮੀਨ ਵੀ ਵਿੱਚ ਗਿਣ ਕੇ ਔਰ ਸਟੇਡੀਅਮ ਵਾਲੀ ਜ਼ਮੀਨ ਵੀ ਗਿਣ ਕੇ ਇੱਕ ਮੁੱਦਾ ਬਣਾਤਾ ਵੀ 55 ਕਨਾਲਾਂ ਦੇ ਉੱਤੇ ਕਾਬਜ਼ ਹੈ। ਮੈਂ ਬੇਨਤੀ ਕੀਤੀ ਸੀਗੀ ਪੰਚਾਇਤ ਡਿਪਾਰਟਮੈਂਟ ਨੂੰ ਵੀ, ਡਾਇਰੈਕਟਰ ਸਾਹਿਬ ਨੂੰ ਵੀ, ਸਾਰਿਆਂ ਨੂੰ ਅਸੀਂ ਲਿਖ ਕੇ ਵੀ ਦਿੱਤਾ ਹੈ ਵੀ ਜੇ ਪੰਚਾਇਤ ਜਾਂ ਪੰਚਾਇਤ ਵਿਭਾਗ ਜ਼ਮੀਨ ਵੱਟੇ ਜ਼ਮੀਨ ਲੈਣੀ ਚਾਹੁੰਦਾ ਹੈ, ਅਸੀਂ ਜ਼ਮੀਨ ਦੇਣ ਨੂੰ ਤਿਆਰ ਹੈ। ਜੇ ਮਾਰਕੀਟ ਰੇਟ ਦੇ ਪੈਸੇ ਲੈਣੇ ਚਾਹੁੰਦੇ, ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹੈ। ਅਸੀਂ ਇਸ ਸੰਸਥਾ ਨੂੰ, ਜਿਹੜੀ ਇਲਾਕੇ ਦੀ ਲੀਡਿੰਗ ਸੰਸਥਾ ਹੈ, ਅਸੀਂ ਇਹਨੂੰ ਕਿਸੇ ਲਿਟੀਗੇਸ਼ਨ 'ਚ ਨਹੀਂ ਪਾਉਣਾ ਚਾਹੁੰਦੇ, ਕਿਉਂਕਿ ਇਸ ਸੰਸਥਾ ਨਾਲ 2000 2500 ਬੱਚਿਆਂ ਦਾ ਭਵਿੱਖ ਜੁੜਿਆ ਹੋਇਆ ਹੈ। ਮੈਂ ਕੱਲ੍ਹ ਸੁਣ ਰਿਹਾ ਸੀਗਾ ਐਮਐਲਏ ਸਾਹਿਬ ਨੂੰ, ਉਹ ਕਹਿੰਦੇ ਸੀ ਮੈਂ ਜਾ ਕੇ ਐਡਮਿਸ਼ਨ ਕਰਾਊਂਗਾ। ਸਕੂਲ ਬਹੁਤ ਹੈ ਜਲਾਲਾਬਾਦ 'ਚ, ਬਹੁਤ ਸਕੂਲ ਖੁੱਲ੍ਹੇ ਹੈ ਪਰ ਬੰਦ ਹੋ ਗਏ ਹੈ। ਬਿਲਡਿੰਗ ਬਣਾਉਣੀ ਸੌਖੀ ਹੈ ਪਰ ਸਕੂਲ ਚਲਾਉਣਾ ਬਹੁਤ ਔਖਾ ਹੈ। ਸਿਆਸੀ ਜੇ ਰੰਜਿਸ਼ ਹੈਗੀ ਹੈ ਸਾਡੇ ਨਾਲ ਕੋਈ, ਤੇ ਸਾਨੂੰ ਕੋਈ ਗਿਲਾ ਨਹੀਂ, ਸਾਡੇ ਤੇ ਪਰਚਾ ਕਰਾ ਲੈਣ, ਸਾਡਾ ਕੋਈ ਨੁਕਸਾਨ ਕਰਨਾ ਕਰ ਲੈਣ, ਪਰ ਸੰਸਥਾ ਤੇ ਸਿਆਸਤ ਨਾ ਕਰਨ ਉਹ। ਦੂਜਾ ਉਹਨਾਂ ਨੇ ਦੋਸ਼ ਲਾਇਆ ਸੀ ਵੀ ਇਹਨਾਂ ਨੇ ਠੱਗੀਆਂ ਮਾਰੀਆਂ। ਸਰ ਜੋਰਾ ਸਿੰਘ ਮਾਨ 3 ਵਾਰ ਮੈਂਬਰ ਪਾਰਲੀਮੈਂਟ ਰਹੇ ਹੈ, 14 ਸਾਲ ਉਹਨਾਂ ਨੂੰ ਸਵਰਗਵਾਸ ਹੋਏ ਨੂੰ ਹੋ ਗਏ ਹੈ। ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰ ਕਰਕੇ ਪੂਜਦੇ ਹੈ। ਨਾ ਤਾਂ ਸਰ ਜੋਰਾ ਸਿੰਘ ਮਾਨ ਨੂੰ, ਨਾ ਉਹਨਾਂ ਦੇ ਪਰਿਵਾਰ ਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਵੀ ਅਸੀਂ ਇਹਨਾਂ ਤੋਂ ਸਰਟੀਫਿਕੇਟ ਲੈਣਾ। ਸਾਡੇ ਪਰਿਵਾਰ ਦੀ ਜਿਹੜੀ ਚਾਦਰ ਹੈ ਦੁੱਧ ਵਰਗੀ ਚਿੱਟੀ ਹੈ। ਮੈਂ ਦਾਅਵੇ ਨਾਲ ਕਹਿੰਦਾ, ਫਾਜ਼ਿਲਕਾ ਕੀ, ਫਿਰੋਜ਼ਪੁਰ ਕੀ, ਪੂਰਾ ਪੰਜਾਬ, ਦੁਨੀਆ 'ਚ ਕੋਈ ਬੰਦਾ ਉਂਗਲ ਖੜ੍ਹੀ ਕਰਕੇ ਕਹਿ ਦੇ ਵੀ ਕਿਸੇ ਬੰਦੇ ਦੇ ਸਾਡਾ ਪਰਿਵਾਰ ਚਾਹ ਦੇ ਕੱਪ ਦਾ ਵੀ ਰਵਾਦਾਰ ਹੋਵੇ ਤੇ ਮੈਨੂੰ ਜੋ ਮਰਜ਼ੀ ਸਜ਼ਾ ਦੇ ਲਓ ਤੁਸੀਂ। ਦੋਸ਼ ਲਾਉਣੇ ਸੌਖੇ ਹੈ ਪਰ ਸਿੱਧ ਕਰਨੇ ਬਹੁਤ ਔਖੇ ਹੈ। ਤੁਰੇ ਜਾਂਦੇ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿਹਦੇ ਤੇ ਮਰਜ਼ੀ ਦੋਸ਼ ਲਾ ਦਿਓ, ਬਹੁਤ ਸੌਖੇ ਹੈ। ਜਿਹੜਾ ਸਕੂਲ ਦੇ ਵਿੱਚ ਸਿਰਫ 2 ਕਨਾਲਾਂ ਦਾ ਰੌਲਾ, ਉਹਦੇ 'ਚ ਕੁਛ ਮਰਲੇ ਸਕੂਲ ਦੇ ਕਬਜ਼ੇ ਥੱਲੇ ਆਉਂਦੇ ਆ। 2019 ਦੇ ਵਿੱਚ ਮਿਣਤੀ ਕਰਾਈ ਸੀ ਹਾਈ ਕੋਰਟ ਦੇ ਹੁਕਮਾਂ ਨਾਲ, ਤੇ ਉਦੋਂ ਤਹਿਸੀਲਦਾਰ ਸਾਹਿਬ ਦੀ ਰਿਪੋਰਟ ਹੈ ਵੀ ਜਿਹੜਾ ਛੱਪੜ ਹੈ ਪ੍ਰਾਈਵੇਟ ਧਿਰਾਂ ਦੀ ਮਾਲਕੀ ਹੈ ਤੇ ਪੰਚਾਇਤ ਦਾ ਕੋਈ ਹੱਕ ਨਹੀਂਗਾ। ਉਹਨਾਂ ਨੇ ਲਿਖਤੀ ਦਿੱਤਾ ਹੈ।
ਪਰ ਹੁਣ ਸਰਕਾਰ ਦੇ ਦਬਾਅ ਥੱਲੇ ਆ ਕੇ ਰਿਪੋਰਟਾਂ, ਅਸੀਂ BDO ਤੋਂ ਟਾਈਮ ਮੰਗਿਆ ਜਦੋਂ ਮਿਣਤੀ ਕਰਨ ਆਏ ਆ ਹੁਣ 14 ਤਰੀਕ ਨੂੰ, ਅਸੀਂ ਕਿਹਾ ਸੀ 20 ਤਰੀਕ ਤੱਕ ਅਸੀਂ ਬਿਜ਼ੀ ਹਾਂ ਵੀ ਸਾਨੂੰ ਟਾਈਮ ਦਿੱਤਾ ਜਾਵੇ ਹਫ਼ਤੇ ਦਾ। ਸਾਡੀ ਗੈਰ ਹਾਜ਼ਰੀ 'ਚ ਉਹਨਾਂ ਨੇ ਜੋ ਰਿਪੋਰਟ ਸਟੇਡੀਅਮ ਵਾਲੀ ਜਗ੍ਹਾ ਵੀ ਸਾਰੀ ਪਾ ਕੇ, ਇੱਧਰੋਂ ਉੱਧਰੋਂ ਪਾ ਕੇ 55 ਕਨਾਲਾਂ ਦੀ ਰਿਪੋਰਟ ਬਣਾ ਕੇ ਦੇਤੀ। ਹਾਈ ਕੋਰਟ 'ਚ ਤਰੀਕ ਹੈ, ਪਤਾ ਤਾਂ ਉਦੋਂ ਲੱਗੂ ਜਦੋਂ ਸਿੱਧ ਕਰਨਗੇ ਜਾ ਕੇ ਉੱਥੇ।
ਤੇ ਤੁਹਾਡੇ ਕਹਿਣ ਦਾ ਮਤਲਬ ਇਹ ਸਿਆਸੀ ਦਬਾਅ ਹੇਠਾਂ ਸਾਰਾ ਕੁਝ ਹੋ ਰਿਹਾ ਜੋ ਕੁਝ?
ਬਿਲਕੁਲ ਸਿਆਸੀ ਹੋ ਰਿਹਾ।
ਪਰ ਇਸ ਸਭ ਦੇ ਵਿਚਾਲੇ ਕਿਤੇ ਨਾ ਕਿਤੇ ਬੱਚਿਆਂ ਦੇ ਭਵਿੱਖ ਦੇ ਉੱਤੇ ਤਾਂ ਤਲਵਾਰ ਲਟਕ ਰਹੀ ਹੈ ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਹਲਕੇ ਦੇ, ਸਮੁੱਚੇ ਇਲਾਕੇ ਦੇ ਪੇਰੈਂਟਸ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਬੱਚੇ ਮਾਤਾ ਗੁਜਰੀ ਪਬਲਿਕ ਸਕੂਲ ਦੇ ਵਿੱਚ ਪੜ੍ਹਦੇ ਹੈ, ਉਹ ਸਾਡੇ ਬੱਚੇ ਹੈ। ਉਹਨਾਂ ਦੀ ਸਟੱਡੀ ਦਾ ਜਿਹੜਾ ਜ਼ਿੰਮੇਵਾਰੀ ਹੈ, ਉਹ ਮਾਤਾ ਗੁਜਰੀ ਪਬਲਿਕ ਸਕੂਲ ਦੇ ਸਟਾਫ ਦੀ ਹੈ, ਮਾਤਾ ਗੁਜਰੀ ਪਬਲਿਕ ਸਕੂਲ ਦੇ ਮੈਨੇਜਮੈਂਟ ਦੀ ਹੈ। ਉਹਨਾਂ ਦੇ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ।
ਪਰ ਸਰ, ਸਰਕਾਰੀ ਸਕੂਲਾਂ ਦੇ ਬਾਹਰ ਪੋਸਟਰ ਲੱਗ ਚੁੱਕੇ ਨੇ ਕਿ ਮਾਤਾ ਗੁਜਰੀ ਸਕੂਲ ਬੰਦ ਹੋ ਚੁੱਕਿਆ, ਤੁਸੀਂ ਐਡਮਿਸ਼ਨਸ ਨਾ ਕਰਾਓ। ਉਹਦੇ ਬਾਰੇ ਤੁਸੀਂ ਕੀ ਕਹਿਣਾ, ਕਿਉਂਕਿ ਤਲਵਾਰ ਤਾਂ ਲਟਕ ਰਹੀ ਹੈ।
ਦੇਖੋ, ਮੈਂ ਇੰਨਾ ਕਹਿ ਸਕਦਾ ਵੀ ਬੱਚੇ ਅਸੀਂ ਪੜ੍ਹਾਵਾਂਗੇ। ਪੋਸਟਰ ਸਰਕਾਰ ਲਾ ਰਹੀ ਹੈ, ਉਹਨੂੰ ਅਸੀਂ ਰੋਕ ਨਹੀਂ ਸਕਦੇ, ਕਿਸੇ ਨੂੰ ਅਸੀਂ ਬੋਲਣ ਤੋਂ ਨਹੀਂ ਰੋਕ ਸਕਦੇ, ਪਰ ਜ਼ਿੰਮੇਵਾਰੀ ਪੇਰੈਂਟਸ ਨੇ ਸਾਡੇ 'ਤੇ ਵਿਸ਼ਵਾਸ ਕੀਤਾ ਹੈ, ਬੱਚਿਆਂ ਦੀ ਜ਼ਿੰਮੇਵਾਰੀ ਸਾਡੀ ਹੈ।
ਜੀ।
ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੇਰੈਂਟਸ ਨੂੰ ਬੇਨਤੀ ਕਰਦਾ ਵੀ ਕਿਸੇ ਪੈਨਿਕ 'ਚ ਨਾ ਆਓ ਤੁਸੀਂ, ਕਿਸੇ 'ਚ ਨਾ ਆਓ। ਬੱਚੇ ਹੈ ਜਿਹੜੇ ਮਾਤਾ ਗੁਜਰੀ ਦਾ ਸਟਾਫ, ਮਾਤਾ ਗੁਜਰੀ ਦੀ ਮੈਨੇਜਮੈਂਟ ਪੜ੍ਹਾਊਗੀ, ਤੁਹਾਨੂੰ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ।
ਜੀ, ਇਹ ਇਸ ਇਹਨਾਂ ਦੋ ਜਿਸ ਤਰ੍ਹਾਂ ਤੁਸੀਂ ਸਰ ਕਿਹਾ ਵੀ ਇਸ ਤੋਂ ਬਾਅਦ ਇੱਕ ਹੋਰ ਵੀ ਦੋਸ਼ ਲਗਾਏ ਗਏ ਨੇ ਕਿ ਸਰਕਾਰੀ ਫੰਡ ਜੇਕਰ ਆਇਆ ਹੈ, ਇਹ ਤੁਸੀਂ ਕਹਿੰਦੇ ਹੋ ਵੀ ਪ੍ਰਾਈਵੇਟ ਅਦਾਰਾ ਨਹੀਂ, ਇਹ ਇੱਕ ਟਰਸਟ ਹੈ, ਟਰਸਟ ਨੂੰ ਮਿਲਿਆ ਉਹ ਫੰਡ।
ਬਿਲਕੁਲ, ਜੇ ਕੋਈ ਮੈਂਬਰ ਪਾਰਲੀਮੈਂਟ ਹੈ, ਉਹਨੇ ਰਿਕਮੈਂਡੇਸ਼ਨ ਦੇਣੀ ਹੁੰਦੀ ਹੈ ਵੀ ਮੇਰਾ ਫੰਡ ਇਸ ਸੰਸਥਾ ਨੂੰ ਦੇ ਦਿਓ।
ਜੀ।
ਉਹ ਸੰਸਥਾ ਲੈਣ ਦੇ ਕਾਬਲ ਹੈ ਜਾਂ ਨਹੀਂ, ਇਹ DC ਨੇ ਦੇਖਣਾ ਹੁੰਦਾ, ਐਲੋਕੇਟ DC ਨੇ ਕਰਨਾ ਹੁੰਦਾ।
ਜੀ।
ਕੋਈ ਇਹ ਤਾਂ ਹੈ ਨਹੀਂ ਗਾ ਵੀ ਮੇਰੀ ਜੇਬ 'ਚ ਮੈਂ ਕੱਢ ਕੇ ਜਿਹਨੂੰ ਮਰਜ਼ੀ 500 ਫੜਾ ਦਿਆਂ, ਜਿਹਨੂੰ ਮਰਜ਼ੀ 1000। ਸਰਕਾਰੀ ਫੰਡ ਹੈ ਇਹ, ਉਹਦਾ ਆਡਿਟ ਵੀ ਹੁੰਦਾ, ਉਹਦੀਆਂ ਇੰਸਪੈਕਸ਼ਨਾਂ ਵੀ ਹੁੰਦੀਆਂ, ਉਹਦੇ UC ਵੀ ਜਾਂਦੇ ਹੈ, ਔਰ MP lead ਦੇ ਜਿਹੜੇ ਫੰਡ ਹੈ, ਜਦੋਂ UC ਜਾਂਦਾ, ਨੈਕਸਟ ਗ੍ਰਾਂਟ ਫੇਰ ਜਾ ਕੇ ਰਿਲੀਜ਼ ਹੁੰਦੀ ਹੈ।
ਜੀ। ਜੀ।
ਅਤੇ ਪ੍ਰਾਈਵੇਟ ਸਕੂਲਾਂ ਨੂੰ ਵੀ MP grant ਦੇ ਸਕਦੇ ਹੈ। ਉਹ ਇਹ ਨਹੀਂ ਗਾ ਵੀ MP ਨੇ ਰਿਕਮੈਂਡੇਸ਼ਨ ਕਰਨੀ ਹੁੰਦੀ, MP ਨੇ ਰਿਕਮੈਂਡੇਸ਼ਨ ਕਰਤੀ, ਅਗਾਂਹ ਤਾਂ DC ਨੇ ਦੇਖਣਾ ਹੈ।
ਜੀ।
ਜਿਹੜਾ ਡਿਸਟ੍ਰੀਬਿਊਸ਼ਨ ਏਜੰਸੀ ਹੈ, ਡਿਪਟੀ ਕਮਿਸ਼ਨਰ ਉਸ ਜ਼ਿਲ੍ਹੇ ਦਾ, ਉਹਨੇ ਦੇਖਣਾ ਹੁੰਦਾ ਵੀ ਫੰਡ ਇੱਥੇ ਭੇਜ ਸਕਦੇ ਆ, ਵੀ ਐਲੋਕੇਸ਼ਨ ਸਹੀ ਹੈ, ਜਿਹੜੀ ਰਿਕਮੈਂਡੇਸ਼ਨ ਸਹੀ ਹੈ ਜਾਂ ਗਲਤ ਹੈ, ਇਹ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹਨਾਂ ਨੇ ਸਹੀ ਵੇਖ ਕੇ ਦਿੱਤੇ ਆ ਡੀ ਸਾਹਿਬ ਨੇ। ਤੁਹਾਨੂੰ ਦੱਸਿਆ ਵੀ ਦੋਸ਼ ਲਾਉਣੇ ਸੌਖੇ ਹੈ। ਜਿੰਨੀ ਸਟੇਡੀਅਮ ਦੀ ਜਗ੍ਹਾ ਹੈ, ਜਿੰਨੀ ਸਾਰੀ ਸਾਰੀ ਸਕੂਲ ਦੇ ਨਾਮ ਮੜ ਕੇ ਤੇ ਇੱਕ ਹਾਈ ਕੋਰਟ 'ਚ ਜਾ ਕੇ ਦੇਤਾ ਵੀ 55 ਕਨਾਲਾਂ ਦੇ ਉੱਤੇ ਸਕੂਲ ਕੰਮ।
ਇਹੀ ਗੱਲ ਕੀਤੀ ਗਈ ਹੈ ਕਿ 9 ਕਿੱਲੇ ਜਿਹੜੀ ਜ਼ਮੀਨ ਸੀਗੀ ਸਾਰੇ ਸਕੂਲ ਦੀ।
ਹਕੀਕਤ ਇਹ
ਪਹਿਲਾਂ ਤਾਂ 9 ਕਿੱਲੇ ਹੈ ਨਹੀਂ ਸਕੂਲ ਕੋਲ।
ਜੀ।
ਤੁਹਾਨੂੰ ਮੈਂ ਪਹਿਲਾਂ ਤੇ ਦੇ ਦਿਆਂ, ਸਕੂਲ ਕੋਲੇ 9 ਕਿੱਲੇ ਹੈ ਨਹੀਂਗੇ। ਸਕੂਲ ਕੋਲੇ ਮਸਾਂ 5 ਕੁ ਕਿੱਲੇ ਜ਼ਮੀਨ ਹੈ, 5 ਨਹੀਂ ਤਾਂ 5.5 ਹੋਣੀ ਹੈ।
ਠੀਕ ਹੈ।
9 ਕਿੱਲੇ ਹੈ ਨਹੀਂਗੇ, ਉਹ ਸਾਰਾ ਕੁਝ ਹੀ ਝੂਠ ਦਾ ਪੁਲੰਦਾ ਹੈ। ਜਦੋਂ ਹਾਈ ਕੋਰਟ 'ਚ ਆਹਮਣਾ ਸਾਹਮਣਾ ਹੋਊਗਾ, ਸਾਰਾ ਕੁਝ ਕਲੀਅਰ ਹੋ ਜਾਊਗਾ।
ਤੁਹਾਡੇ ਮੁਤਾਬਕ ਜਿਹੜੀ ਉਹ ਡਿਸਪੈਂਸਰੀ ਦੀ ਜਗ੍ਹਾ ਹੈਗੀ ਹੈ, ਉਹ ਇਸ ਨਕਸ਼ੇ 'ਚ ਆਉਂਦੀ?
ਥੋੜੀ ਬਹੁਤੀ। ਮੈਂ ਐਗਜ਼ੈਕਟ ਤਾਂ ਨਹੀਂ ਕਹਿ ਸਕਦਾ, ਕੋਈ 5 ਮਰਲੇ ਆ ਜੇ, 7 ਮਰਲੇ ਆ ਜੇ, ਮੈਂ ਉਹ ਦਾਅਵੇ ਨਾਲ ਨਹੀਂ ਕਹਿ ਸਕਦਾ ਕਿਉਂਕਿ ਮਿੰਤੀ ਮੇਰੀ ਗੈਰ ਹਾਜ਼ਰੀ 'ਚ ਹੋਈ ਹੈ। ਜੇ ਮੇਰੇ ਸਾਹਮਣੇ ਮਿੰਤੀ ਹੋਈ ਹੁੰਦੀ, ਮੈਂ ਦੱਸ ਦਿੰਦਾ ਵੀ ਇੰਨੇ ਫੁੱਟ ਆਉਂਦੀ ਹੈ।
ਠੀਕ ਹੈ।
ਉਹ ਮੇਰੀ ਗੈਰ ਹਾਜ਼ਰੀ, ਸਾਨੂੰ ਤਾਂ ਟਾਈਮ ਹੈ, ਅਸੀਂ ਬੀਡੀਓ ਤੋਂ ਟਾਈਮ ਮੰਗਿਆ, ਉਹਨਾਂ ਨੇ ਟਾਈਮ ਨਹੀਂ ਦਿੱਤਾ ਮਿੰਤੀ ਦਾ। ਅਸੀਂ ਡੀਓ ਤੋਂ ਟਾਈਮ ਮੰਗਿਆ ਵੀ ਸਾਨੂੰ ਹਫਤੇ ਦਾ ਟਾਈਮ ਦੇ ਦਿਓ ਜਵਾਬ ਦੇਣ ਵਾਸਤੇ, ਉਹਨਾਂ ਨੇ ਸ਼ਾਮ ਨੂੰ ਰਿਪੋਰਟ ਅਗੇਂਸਟ ਬਣਾਤੀ। ਪਤਾ ਨਹੀਂ ਐਡਾ ਕੀ ਪ੍ਰੈਸ਼ਰ ਸੀ ਜਾਂ ਕੀ ਸੀ ਉਹਨਾਂ ਦੇ ਉੱਤੇ।
ਤੁਸੀਂ ਇਹ ਵੀ ਕੋਈ ਆਫਰ ਦਿੱਤਾ ਕਿ ਇਸ ਦੇ ਬਦਲੇ ਸਕੂਲ ਜਗ੍ਹਾ ਹੋਰ ਦੇਣ ਨੂੰ ਤਿਆਰ ਹੈਗਾ ਜਾਂ?
ਡਿਪਾਰਟਮੈਂਟ ਨੂੰ ਲਿਖ ਕੇ ਦਿੱਤਾ ਸੀ, ਬੀਡੀਓ ਸਾਹਿਬ ਨੂੰ ਲਿਖ ਕੇ ਦਿੱਤਾ, ਡਾਇਰੈਕਟਰ ਸਾਹਿਬ ਨੂੰ ਲਿਖ ਕੇ ਦਿੱਤਾ, ਹਾਈ ਕੋਰਟ 'ਚ ਲਿਖ ਕੇ ਦਿੱਤਾ ਹੈ ਵੀ ਸਕੂਲ ਕੋਲੇ ਪਾਸੇ ਜਗ੍ਹਾ ਹੈਗੀ ਹੈ, ਪੰਚਾਇਤ ਨੇ ਜੇ ਜ਼ਮੀਨ ਲੈਣੀ ਹੈ ਜ਼ਮੀਨ ਲੈ ਲਈ, ਜੇ ਪੰਚਾਇਤ ਨੇ ਮਾਰਕੀਟ ਰੇਟ ਦੇ ਪੈਸੇ ਲੈਣੇ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹਾਂ। ਤੇ ਮੈਂ ਤਾਂ ਇੱਥੋਂ ਤੱਕ ਵੀ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ, ਜੇ ਮੇਰੀ ਪ੍ਰਾਈਵੇਟ ਜ਼ਮੀਨ ਚੋਂ ਕਿਸੇ ਨੇ ਜ਼ਮੀਨ ਲੈਣੀ ਹੈ ਪੰਚਾਇਤ ਨੂੰ, ਮੈਂ ਉਹ ਵੀ ਦੇਣ ਨੂੰ ਤਿਆਰ ਹਾਂ ਵੀ ਸੰਸਥਾ ਨੂੰ ਖਰਾਬ ਨਾ ਕਰੋ। ਮੈਂ ਆਪਦੀ ਜ਼ਮੀਨ ਚੋਂ ਵੀ, ਜਾਤੀ ਚੋਂ ਵੀ ਦੇਣ ਨੂੰ ਤਿਆਰ ਹਾਂ। ਮੈਂ ਤਾਂ ਬੱਚਿਆਂ ਦੇ ਭਵਿੱਖ ਵਾਸਤੇ ਇੰਨਾ ਵੀ ਕਰ ਸਕਦਾ, ਜੇ 2-4 ਕਿੱਲੇ ਮੈਨੂੰ ਵੀ ਦੇਣੇ ਪਏ ਮੈਂ ਵੀ ਦੇ ਦੂੰਗਾ। ਸੰਸਥਾ ਬਣਾਉਣੀ ਬਹੁਤ ਔਖੀ ਹੈ ਤੇ ਬਣਾ ਕੇ ਚਲਾਉਣੀ ਉਦੋਂ ਔਖੀ ਹੈ ਤੇ ਨਾਮਵਰ ਸੰਸਥਾ ਹੈ। ਅੱਜ ਇੱਥੋਂ ਦੇ ਪੜ੍ਹੇ ਹੋਏ ਇੰਜੀਨੀਅਰ ਬਣੇ ਹੈ, ਡਾਕਟਰ ਬਣੇ ਹੈ, ਜੱਜ ਬਣੇ ਹੈ, ਟੀਚਰ ਬਣੇ ਹੈ, ਹੋਰ ਉੱਚੇ ਅਹੁਦਿਆਂ ਤੇ ਗਏ ਹੈ, ਬਾਹਰ ਜਾ ਕੇ ਬੱਚੇ ਸੈਟਲ ਹੋ ਗਏ ਹੈ। ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਬੱਚੇ ਇੱਥੋਂ ਪੜ੍ਹ ਕੇ ਗਏ ਹੈ ਤੇ ਹਜ਼ਾਰਾਂ ਹੀ ਪੜ੍ਹ ਰਹੇ ਹੈ ਇੱਥੇ।
ਇੱਕ ਹੋਰ ਆਰੋਪ ਸੀਗਾ ਕਿ ਜਿਹੜੀ ਸੰਸਥਾ ਰਜਿਸਟਰਡ ਕਰਾਈ ਗਈ ਸੀ ਸੁਸਾਇਟੀ ਐਕਟ ਦੇ ਅੰਦਰ, ਉਹਦੇ 'ਚ ਜਿਹੜੇ ਮੈਂਬਰ ਹੈਗੇ ਆ ਉਹ ਜਿਹੜੇ ਆਪਣੀ ਮਰਜ਼ੀ ਨਾਲ ਬਦਲੇ ਗਏ ਆ ਜਾਂ ਨਹੀਂ ਬਦਲੇ ਗਏ, ਇਹੋ ਜਿਹੇ ਵੀ ਇਲਜ਼ਾਮ ਹੈਗੇ?
ਨਹੀਂ ਨਹੀਂ, ਸਾਡੇ ਸੰਸਥਾ ਦੇ ਵਿੱਚ ਜਿਹੜੇ ਮੈਂਬਰ ਸੀਗੇ ਉਹਨਾਂ 'ਚੋਂ ਡੈਥ ਹੋ ਗਈ ਹੈ।
ਜਿਵੇਂ ਸਰ ਗੋਬਿੰਦਰ ਸਿੰਘ ਸੰਧੂ ਦੀ ਡੈਥ ਹੋ ਗਈ ਹੈ ਤੇ ਉਹਨਾਂ ਦੀ ਥਾਂ ਤੇ ਉਹ ਚੇਅਰਮੈਨ ਸੀ ਸਕੂਲ ਦੇ। ਅੱਜ ਗੁਰਿੰਦਰਪਾਲ ਸਿੰਘ ਜੀ ਨੂੰ ਬੰਪੀ ਬੰਪੀ ਕਹਿ ਕੇ, ਬੰਪੀ ਸੰਧੂ ਕਰਕੇ ਜਾਣਦੇ ਆ। ਅੱਜ ਉਹਨਾਂ ਦੀ ਥਾਂ ਤੇ ਉਹਨਾਂ ਨੂੰ ਮੈਂਬਰ ਪਾਇਆ ਗਿਆ, ਸਕੂਲ ਦੇ ਚੇਅਰਮੈਨ ਉਹ ਹੈ। ਪ੍ਰੇਮ ਕੁਮਾਰ ਵਲੇਚਾ ਜੀ ਵਾਈਸ ਚੇਅਰਮੈਨ ਹੈ ਸਕੂਲ ਦੇ। ਜਿੰਨੀਆਂ ਨਾਮਵਰ ਸ਼ਖਸੀਅਤਾਂ ਹੈ ਹਲਕੇ ਦੀਆਂ, ਜੀਕੇ ਜਿੰਦਲ ਐਡਵੋਕੇਟ ਇਹਦੇ ਟਰਸਟੀ ਹੈ। ਭੋਲੀ ਅਗਰਵਾਲ, ਸੁਭਾਸ਼ ਅਗਰਵਾਲ ਇਹਦਾ ਮੈਂਬਰ ਸੀ, ਉਹਦੀ ਡੈਥ ਹੋ ਗਈ ਸੀ। ਉਹਦਾ ਬੇਟਾ ਜਿਹੜਾ ਸੁਮੀਤ ਅਗਰਵਾਲ, ਉਹ ਇਹਦਾ ਮੈਂਬਰ ਹੈ। ਜਦੋਂ ਵੀ ਕਿਸੇ ਦੀ ਕਿਤੇ ਮ੍ਰਿਤੂ ਹੋ ਜਾਂਦੀ ਹੈ ਜਾਂ ਉਹਦੀ ਥਾਂ ਤੇ ਨਵੇਂ ਮੈਂਬਰ ਪਾਏ ਗਏ ਆ ਉਹਦੇ 'ਚ।
ਸਰ, ਇੱਕ 14 ਬੱਚੇ ਕਹਿੰਦੇ ਸਕੂਲੋਂ ਕੱਢੇ ਗਏ ਸੀ।
14 ਬੱਚਿਆਂ ਦਾ ਜਿੱਥੇ ਤੱਕ ਸਵਾਲ ਹੈ ਸਰ, ਗੁਰਪ੍ਰੀਤ ਸਿੰਘ ਦਾ ਬੱਚਾ ਇੱਥੇ ਪੜ੍ਹਦਾ ਸੀ ਪਲੱਸ 1 ਦੇ ਵਿੱਚ, ਤੇ ਕਿਸੇ ਕਾਰਨ ਕਰਕੇ ਉਹਨਾਂ ਨੇ ਸ਼ਿਫਟ ਕਰਨਾ ਸੀਗਾ, ਉਹ ਦੋ ਪੇਪਰਾਂ 'ਚੋਂ ਗੈਰ ਹਾਜ਼ਰ ਸੀਗਾ। ਤੇ ਜੇ ਤਾਂ ਸਾਡੇ ਕੋਲੇ ਪਲੱਸ 2 'ਚ ਰਹਿੰਦਾ ਉਹ, ਤੇ ਅਸੀਂ ਉਹਦਾ ਕੰਪਾਰਟਮੈਂਟ ਦੇਣੀ ਸੀਗੀ। ਅਸੀਂ ਕੰਪਾਰਟਮੈਂਟ ਦੇ ਕੇ 2-3 ਮਹੀਨਿਆਂ ਬਾਅਦ ਦੁਬਾਰਾ ਉਹਨੂੰ ਐਗਜ਼ਾਮ ਲੈ ਕੇ ਉਹਦਾ, ਤੇ ਅਸੀਂ ਉਹਨੂੰ ਜਿਵੇਂ ਰੂਲ ਹੈ ਅਸੀਂ ਉਹਨੂੰ ਪ੍ਰਮੋਟ ਕਰ ਦੇਣਾ ਸੀ ਅੱਗੇ। ਪਰ ਜਦੋਂ ਉਹਨਾਂ ਨੇ ਸਕੂਲ ਛੱਡਣਾ ਚਾਹਿਆ ਤੇ ਫਿਰ ਮਜਬੂਰ ਸੀ, ਜੇ ਐਬਸੈਂਟ ਸੀ ਤਾਂ ਸਾਨੂੰ ਐਬਸੈਂਟ ਹੀ ਲਿਖਣਾ ਪੈਣਾ ਸੀ। ਉਹਨੇ ਉਹ ਕਰਕੇ ਸਿਆਸਤ ਕਰਕੇ 12-14 ਬੱਚੇ ਹੋਰ ਜਿਹੜੇ ਆਪਦੇ ਤਾਏ ਚਾਚਿਆਂ ਦੇ ਸੀ ਉਹ ਵੀ ਨਾਲ ਰਲਾ ਲਏ ਉਹਨੇ। ਕੱਲ੍ਹ ਇੱਕ ਇਹ ਵੀ ਐਲੀਗੇਸ਼ਨ ਲਾਇਆ ਵੀ 14 ਬੱਚੇ ਕੱਢੇ ਗਏ ਆ, ਤੇ ਉਹ ਫੇਰ ਹਾਈ ਕੋਰਟ ਗਏ ਆ। ਹਾਈ ਕੋਰਟ ਉਹ ਪਹਿਲਾਂ ਗਏ ਆ, ਬੱਚੇ ਉਹਨਾਂ ਨੇ ਆਪਦੀ ਮਰਜ਼ੀ ਨਾਲ ਹਟਾਏ ਆ। ਔਰ ਉਹਨਾਂ ਦਾ ਖਦਸ਼ਾ ਸੀਗਾ, ਉਹ ਇੱਥੇ ਟੀਚਰਾਂ ਨੂੰ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਕਿਤੇ ਸਕੂਲ ਦੇ ਵਿੱਚ ਕੋਈ ਜ਼ਹਿਰ ਤਾਂ ਨਹੀਂ ਪਾ ਦੂਗੀ ਮੈਨੇਜਮੈਂਟ ਕਿਤੇ। ਉਹਨਾਂ ਦਾ ਹਟਾਉਣ ਦਾ ਸੋਚ ਵੇਖੋ ਉਹਨਾਂ ਦੀ ਤੁਸੀਂ। ਇੱਥੇ ਨਾ ਤਾਂ ਇਕੱਲੇ ਅਕਾਲੀ ਦਲ ਵਾਲਿਆਂ ਦੇ ਬੱਚੇ ਪੜ੍ਹਦੇ ਐ, ਨਾ ਇਕੱਲੇ ਕਾਂਗਰਸ ਵਾਲਿਆਂ ਦੇ ਪੜ੍ਹਦੇ ਐ, ਨਾ ਇੱਥੇ ਆਪ ਵਾਲਿਆਂ ਦੇ ਪੜ੍ਹਦੇ ਆ, ਨਾ ਬੀਜੇਪੀ ਵਾਲਿਆਂ ਦੇ, ਨਾ ਬੀਐਸਪੀ ਵਾਲਿਆਂ ਦੇ, ਨਾ ਕਮਿਊਨਿਸਟਾਂ ਦੇ। ਇੱਥੇ ਤਾਂ ਸਾਂਝੀ ਸੰਸਥਾ ਹੈ, ਸਿਆਸਤ ਦਾ ਮਤਲਬ ਹੀ ਕੋਈ ਨਹੀਂਗਾ। ਜਿੱਦੇ ਸੰਸਥਾ ਸਿਆਸਤ ਵੜ ਗਈ, ਉੱਦੇ ਸੰਸਥਾ ਫੇਲ ਹੋ ਜਾਊ। ਤੁਸੀਂ ਇਲਾਕੇ ਦੇ ਰਹਿਣ ਵਾਲੇ ਹੋ, ਹੋ ਸਕਦਾ ਤੁਹਾਡਾ ਵੀ ਕਿਸੇ ਦਾ ਬੱਚਾ ਇੱਥੇ ਪੜ੍ਹਦਾ ਹੋਵੇ। ਤੁਸੀਂ ਦੱਸੋ ਵੀ ਕਿਤੇ ਕੋਈ ਕਿਸੇ ਨੂੰ ਤਕਲੀਫ ਆਈ ਹੈ ਸਾਡੇ ਵੱਲੋਂ? ਹਾਂ, ਡਿਸਿਪਲਨ ਰੱਖਣ ਵਾਸਤੇ ਸਕੂਲ ਦਾ ਕਈ ਸਖਤ ਫੈਸਲੇ ਲੈਣੇ ਪੈਂਦੇ ਆ ਸਾਨੂੰ। ਕਈ ਵਾਰੀ ਬੱਚੇ ਨੂੰ ਘੂਰਨਾ ਵੀ ਪੈਂਦਾ ਹੈ, ਬੱਚੇ ਦਾ ਕਈ ਵਾਰੀ ਟੀਸੀ ਵੀ ਸਾਨੂੰ ਦੇਣਾ ਪੈਂਦਾ ਮਜਬੂਰਨ, ਜਦੋਂ ਬੱਚਾ ਡਿਸਿਪਲਨ ਭੰਗ ਕਰਦਾ ਸਕੂਲ ਦਾ। 2500 ਬੱਚਾ, 2200 2500 ਬੱਚਾ ਹੈ ਤੇ ਉਹਨੂੰ ਡਿਸਿਪਲਨ ਮੇਨਟੇਨ ਕਰਨਾ ਤਾਂ ਸੰਸਥਾ ਵਾਸਤੇ ਬਹੁਤ ਜ਼ਰੂਰੀ ਹੈ ਉਹਦਾ। ਸਾਡੀ ਕੋਈ ਬੱਚਿਆਂ ਨਾਲ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ। ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ। ਜੇ 2500 ਬੱਚਾ ਇੱਥੇ ਪੜ੍ਹਦਾ ਹੈ ਤੇ ਜੇ 10 ਹੋਰ ਪੜ੍ਹੀ ਜਾਣਗੇ ਤਾਂ ਸਾਨੂੰ ਕੀ ਫਰਕ ਪੈਂਦਾ? ਗੁਰਪ੍ਰੀਤ ਦਾ ਬੱਚਾ 10ਵੀਂ ਇੱਥੋਂ ਕੀਤੀ ਹੈ ਉਹਨੇ।
ਮਤਲਬ ਤੁਹਾਡਾ ਕਹਿਣ ਦਾ ਵੀ ਜੋ ਇਲਜ਼ਾਮ ਲੱਗੇ ਨੇ ਸਭ ਬੇਬੁਨਿਆਦ ਨੇ?
ਬੇਬੁਨਿਆਦ। ਮੈਂ ਕਹਿੰਦਾ ਜੇ ਕੋਈ ਸਿਆਸੀ ਰੰਜਿਸ਼ ਹੈਗੀ ਹੈ ਤਾਂ ਸਾਡੇ ਨਾਲ ਵੈਸੇ ਹੀ ਕੱਢ ਲੈਣ, ਸਕੂਲ ਦੇ ਨਾ ਕਰਨ।
ਕਿਉਂਕਿ 2000 ਪਲੱਸ ਬੱਚਾ ਇਸ ਸਕੂਲ ਦੇ ਵਿੱਚ, ਤਾਂ ਉਹਨਾਂ ਦੇ ਤਲਵਾਰ ਲਟਕ ਰਹੀ ਹੈ, ਕਿਉਂਕਿ ਪਿਛਲੇ ਕੱਲ ਵੀ ਐਜੀਟੇਸ਼ਨ ਜਲਾਲਾਬਾਦ ਦੇ ਵਿੱਚ ਕੀਤੀ ਗਈ, ਰੋਡ ਜਾਮ ਕੀਤਾ ਗਿਆ।
ਦੇਖੋ, ਸਾਡਾ ਨਾ ਤਾਂ ਕੋਈ ਰੋਡ ਜਾਮ ਕਰਨ ਦਾ ਮਕਸਦ ਹੈ, ਨਾ ਕੋਈ ਸਾਡਾ ਐਜੀਟੇਸ਼ਨ ਕਰਨ ਦਾ ਮਕਸਦ ਹੈ, ਨਾ ਸਾਡੀ ਸੋਚ ਹੈ। ਅਸੀਂ ਮਾਣਯੋਗ ਹਾਈ ਕੋਰਟ ਨੂੰ ਅਪਰੋਚ ਕੀਤਾ ਹੈ।
ਜੀ।
ਹਾਈ ਕੋਰਟ ਜੋ ਫੈਸਲਾ ਕਰੂਗੀ, ਕਾਨੂੰਨਨ ਲੜਾਈ ਲੜਾਂਗੇ, ਜੋ ਫੈਸਲਾ ਕਰੂਗੀ ਉਹ ਸਾਰਿਆਂ ਨੂੰ ਸਾਨੂੰ ਮੰਨਣਯੋਗ ਹੋਊਗਾ। ਅਸੀਂ ਕੋਈ ਐਜੀਟੇਸ਼ਨ ਨਹੀਂ, ਕੋਈ ਸਾਡਾ ਕੁਛ ਨਹੀਂ ਗਾ। ਹਾਂ, ਜੇ MLA ਸਾਹਿਬ ਸਾਡੇ ਨਾਲ ਸਿਟਿੰਗ ਕਰਨੀ ਚਾਹੁੰਦੇ ਆ, ਸਪਸ਼ਟੀਕਰਨ ਚਾਹੁੰਦੇ ਆ, ਅਸੀਂ ਉਹ ਵੀ ਦੇਣ ਨੂੰ ਤਿਆਰ ਹੈ। ਜੇ ਕੱਲ੍ਹ ਨੂੰ ਐਜੂਕੇਸ਼ਨ ਮਿਨਿਸਟਰ ਮੈਨੂੰ ਬੁਲਾਊਗਾ, ਮੈਂ ਉੱਥੇ ਵੀ ਜਾਣ ਨੂੰ ਤਿਆਰ ਹੈ। ਜਿੱਥੇ ਵੀ ਅਸੀਂ ਸਿਟਿੰਗ ਕਰਨ ਉਹਨਾਂ ਨਾਲ ਤਿਆਰ ਹੈ। 24 ਘੰਟੇ ਸੰਸਥਾ ਵਾਸਤੇ ਜਿਹਦੇ ਕੋਲੇ ਵੀ ਕਹਿਣਗੇ, ਮੈਂ ਨੰਗੇ ਪੈਰੀ ਜਾਣ ਨੂੰ ਤਿਆਰ ਹਾਂ। ਇਹਦੇ ਵਾਸਤੇ ਮੈਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਜਾਣ ਨੂੰ ਤਿਆਰ ਹਾਂ।
ਸਰ, ਤੁਸੀਂ ਇੱਕ ਗੱਲ ਕੀਤੀ ਹੈ ਕਿ ਬੱਚਿਆਂ ਦੇ ਭਵਿੱਖ ਲਈ ਤੁਸੀਂ ਜਿਹੜਾ ਹੈਗਾ ਉਹ ਅੱਗੇ ਸੋਚਿਆ ਹੋਇਆ, ਬੱਚੇ ਜਿਹੜੇ ਆ ਉਹ ਇਸੇ ਸੰਸਥਾ 'ਚ ਹੀ ਪੜ੍ਹਨਗੇ, ਉਹਦੇ ਵਾਸਤੇ ਕੀ ਅੱਗੇ ਪਲਾਨ ਹੈ ਸਕੂਲ ਕੋਲੇ? ਕਿਉਂਕਿ ਬੱਚਿਆਂ ਦੇ ਮਾਪੇ
ਉਹ ਆਉਣ ਵਾਲਾ ਸਮਾਂ ਜਦੋਂ ਆਉਣ ਵਾਲਾ ਸਮਾਂ ਆਊਗਾ ਨਾ ਜੀ, ਜਦੋਂ ਐਡਮਿਸ਼ਨ ਦਾ ਟਾਈਮ ਆਊਗਾ, ਉਦੋਂ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰ ਦਿਆਂਗੇ।
ਜੀ,
ਅੱਜ ਜਿਹੜਾ ਤੁਹਾਡਾ ਮਕਸਦ ਸੀ ਅਸੀਂ ਤੁਹਾਨੂੰ ਦੱਸਤਾ ਹੈ। ਜਿਹੜਾ ਜਿੱਦਣ ਅਜੇ ਸਕੂਲ ਦੇ ਐਗਜ਼ਾਮ ਚੱਲ ਰਹੇ ਆ, ਰਿਜ਼ਲਟ ਆਊਗਾ, ਰਿਜ਼ਲਟ ਆਉਣ ਤੋਂ ਬਾਅਦ ਨਵੀਆਂ ਐਡਮਿਸ਼ਨਾਂ ਹੋਣੀਆਂ ਤੇ ਉਦੋਂ ਸਾਰਾ ਕੁਝ ਐਕਸਪਲੇਨ ਕਰ ਦਿਆਂਗੇ ਵੀ ਕਿਵੇਂ ਚੱਲੂਗਾ, ਕਿਵੇਂ ਚਲਾਵਾਂਗੇ, ਕਿੱਥੇ ਐਡਮਿਸ਼ਨ ਹੋਊ, ਕੀ ਕਰਾਂਗੇ, ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ।
ਅੱਜ ਮੀਡੀਆ ਦੇ ਰੂਬਰੂ ਹੋਏ ਹੋ, ਬੱਚਿਆਂ ਦੇ ਮਾਪਿਆਂ ਨੂੰ ਵਿਸ਼ਵਾਸ ਦਿਵਾਉਂਦੇ ਹੋ ਕਿ ਘਬਰਾਉਣ ਦੀ ਲੋੜ ਨਹੀਂ?
ਬੱਚਿਆਂ ਦੇ ਮਾਪਿਆਂ
ਮੈਂ ਤਾਂ ਹੱਥ ਜੋੜ ਕੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਤੇ ਮੈਂ ਪੇਰੈਂਟਸ ਦੇ ਅੱਗੇ ਵੀ ਸਿਰ ਝੁਕਾਉਣਾ ਹੈ ਵੀ ਉਹਨਾਂ ਨੇ ਬਹੁਤ ਸੰਸਥਾ ਵਾਸਤੇ ਕੀਤਾ ਹੈ, ਸਾਡਾ ਸਾਥ ਦਿੱਤਾ ਹੈ, ਆਵਾਜ਼ ਬੁਲੰਦ ਕੀਤੀ ਹੈ ਤੇ ਔਰ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਵੀ ਬੱਚੇ ਤੁਹਾਡੇ ਨਹੀਂ, ਬੱਚੇ ਸਾਡੇ ਆ, ਮਾਤਾ ਗੁਜਰੀ ਪਬਲਿਕ ਸਕੂਲ ਦੇ ਬੱਚੇ ਹੈ। ਇਹਨਾਂ ਨੂੰ ਪੜ੍ਹਾਉਣਾ ਸਾਡੀ ਜ਼ਿੰਮੇਵਾਰੀ ਹੈ, ਸਾਡੇ ਸਟਾਫ ਦੀ ਜ਼ਿੰਮੇਵਾਰੀ ਹੈ, ਸਾਡੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ। ਮੈਂ ਵਾਰ-ਵਾਰ ਤੁਹਾਡੇ ਰਾਹੀਂ, ਇਹ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ, ਅਸੀਂ ਉਹਨਾਂ ਦੀ ਜ਼ਿੰਮੇਵਾਰੀ ਚੱਕਦੇ ਹਾਂ।